ਮੁਰਦਾਬਾਦ ਮੁਰਦਾਬਾਦ। ਰਵਨੀਤ ਬਿੱਟੂ ਹਾਏ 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 ਹਾਏ। ਰਵਨੀਤ ਬਿੱਟੂ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਰਵਨੀਤ ਬਿੱਟੂ ਹਾਏ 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 ਹਾਏ। ਰਵਨੀਤ ਬਿੱਟੂ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਤਾਨਾਸ਼ਾਹ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਦਲ ਬਦਲੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਦਲ ਬਦਲੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੇਅੰਤਾ ਬੁੱਚੜ ਦਾ ਮੁੰਡਾ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬੇਅੰਤਾ ਬੁੱਚੜ ਦਾ ਪੋਤਾ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਿੱਟੂ ਹਾਏ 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 ਹਾਏ।
ਮੋਦੀ ਸਰਕਾਰ ਹਾਏ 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 ਹਾਏ। ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਹਾਏ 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 ਹਾਏ। ਧਾਰਮਿਕ ਘੱਟ ਗਿਣਤੀਆਂ ਦੀ ਦੁਸ਼ਮਣ ਹਾਏ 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 ਹਾਏ। ਦਲਿਤਾਂ ਔਰਤਾਂ ਦੀ ਦੁਸ਼ਮਣ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਕੌਮ ਵੱਖ ਵੱਖ ਕੌਮਾਂ ਦੀ ਦੁਸ਼ਮਣ ਹਾਏ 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 ਹਾਏ। ਸਮੂਹ ਲੋਕਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਮੂਹ ਲੋਕਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਤਾਨਾਸ਼ਾਹ ਮੋਦੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਤਾਨਾਸ਼ਾਹ ਮੋਦੀ ਹਾਏ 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 ਹਾਏ। ਤਾਨਾਸ਼ਾਹ ਮੋਦੀ ਹਾਏ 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 ਹਾਏ। ਭਾਜਪਾ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਰਾਮ ਠੂਰ ਲਾਵੇ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਹੋਈਆਂ ਸਰਕਾਰਾਂ ਮੁਰਦਾਬਾਦ ਵਾਲਾ ਪਾਣੀ ਸਦਾ ਖੜਾ ਰਹਿੰਦਾ ਦਰਾਂ ਅੱਗੇ, ਕਈ ਵਾਰੀ ਕਿਹਾ ਪੰਚਾਇਤ ਨੂੰ, ਮਾਂ ਮਤਰਈ ਵਾਲਾ ਰੱਖ ਦੇ ਸਲੂਕ, ਕੋਈ ਸੁਣੇ ਨਾ ਗਰੀਬ ਦੀ ਸ਼ਿਕਾਇਤ ਨੂੰ।
ਮੁਰਦਾਬਾਦ।
ਇਹੋ ਜਿਹੀ ਕਿਸੇ ਨਾਲ ਹੋਵੇ ਨਾ ਕਦੇ ਵੀ, ਇਹੋ ਜਿਹੀ ਕਿਸੇ ਨਾਲ ਹੋਵੇ ਨਾ ਕਦੇ ਵੀ। ਜੱਗੋ ਤੇਰਵੀਂ ਜੱਗੋ ਤੇਰਵੀਂ ਮੇਰੇ ਨਾਲ ਹੋਈ। ਵੋਟਾਂ ਮੌਕੇ ਘਰੇ ਆ ਕੇ ਆਖਦੇ ਨੇ ਬਾਪੂ, ਪਿੱਛੋਂ ਪੁੱਛਦੇ ਬਾਤ ਨਾ ਕੋਈ। ਆਖਦੇ ਸੀ ਛੱਪਰੀ ਨੂੰ ਮਹਿਲ ਬਣਾ ਦਿਆਂਗੇ, ਵੇਖ ਲਈ ਹਾਲਤ ਮਜ਼ਦੂਰ ਦੀ। ਕੰਧਾਂ ਦੀਆਂ ਵਿਰਲਾਂ ਚੋਂ ਲੰਘਦੇ ਨੇ ਚੂਹੇ, ਕਾਹਦੀ ਜ਼ਿੰਦਗੀ ਇਹ ਧਾਲੀਵਾਲ ਠੂਰ ਦੀ। ਆਖਦੇ ਸੀ ਛੱਪਰੀ ਨੂੰ ਮਹਿਲ ਬਣਾ ਦਿਆਂਗੇ, ਵੇਖ ਲਈ ਹਾਲਤ ਮਜ਼ਦੂਰ ਦੀ। ਕੰਧਾਂ ਦੀਆਂ ਵਿਰਲਾਂ ਚੋਂ ਲੰਘਦੇ ਨੇ ਚੂਹੇ, ਕਾਹਦੀ ਜ਼ਿੰਦਗੀ ਇਹ ਧਾਲੀਵਾਲ ਠੂਰ ਦੀ। ਹੇਠਾਂ ਤੋਂ ਉੱਪਰ ਤੱਕ ਬੈਠੇ ਠੱਗ ਟੋਲਿਆਂ।
ਇਹ ਜੀ ਆਉਣਾ ਜਿਹਦੇ ਜਾਓ।
ਨਹੀਂ, ਗੱਡੀ ਥੋੜੀ ਉਸੇ।
ਗੱਡੀ ਤਾਂ ਵਧੀਆ ਆਊ।
ਹਾਂ।
ਦਸ।
ਨਾਰੇ ਕਰੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਮੋਦੀ ਸਰਕਾਰ ਹਾਏ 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 ਹਾਏ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਕਿਸਾਨਾਂ ਦੀ ਭਾਜਪਾ ਦੁਸ਼ਮਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਧਿਆਣੇ ਦਾ ਕੈਂਡੀਡੇਟ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿੱਟੂ ਹਾਏ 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 ਹਾਏ। ਭਾਜਪਾ ਹਾਏ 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 ਹਾਏ। ਭਾਜਪਾ ਹਾਏ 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 ਹਾਏ। ਮਜ਼ਦੂਰਾਂ ਕਿਸਾਨਾਂ ਦੀ ਦੁਸ਼ਮਣ ਭਾਜਪਾ ਹਾਏ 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 ਹਾਏ। ਬਿੱਟੂ ਉਮੀਦਵਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦਾ ਉਮੀਦਵਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਦੁਸ਼ਮਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰਿਆਂ ਕੌਮਾਂ ਦੀ ਦੁਸ਼ਮਣ ਆਰਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਹਾਏ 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 ਹਾਏ। ਭਾਜਪਾ ਹਾਏ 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 ਹਾਏ।
ਡਰ ਕੇ ਭਜਦਾ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਰ ਕੇ ਭਜਦਾ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੋਟ ਬਟੋਰੂ ਟੋਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੋਟ ਬਟੋਰੂ ਟੋਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੋਟਾਂ ਤੋਂ ਲੋਕਾਂ ਤੋਂ ਡਰਦਾ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਤੋਂ ਡਰਦਾ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰੀ ਚੋਰੀ ਭਜਦਾ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੋਟ ਬਟੋਰੂ ਟੋਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵੋਟਰਾਂ ਤੋਂ ਡਰਦਾ ਉਮੀਦਵਾਰ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਮੀਦਵਾਰ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਰਾਂ ਤੋਂ ਡਰਦਾ ਮੌਲਾ ਅੰਦਰ ਵੜਦਾ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਹਾਏ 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 ਹਾਏ। ਸਾਰੇ ਲੋਕਾਂ ਦੀ ਦੁਸ਼ਮਣ ਭਾਜਪਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਆਮ ਲੋਕਾਂ ਦੀ ਦੁਸ਼ਮਣ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿੱਟੂ ਉਮੀਦਵਾਰ ਭਾਜਪਾ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਤੇ ਰਾਤ ਪੱਗ ਬੰਨ੍ਹਣ ਵਾਲਾ ਬਿੱਟੂ ਮੁਰਦਾਬਾਦ, ਮੁਰਦਾਬਾਦ।
ਬਣਾਉਂਦੇ ਪਏ ਆ ਜੀ।
ਖੂਨ ਪੀਣੀਆਂ ਜੋਕਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੂਨ ਪੀਣੀਆਂ ਜੋਕਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲ ਬਦਲੂ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲ ਬਦਲੂ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਤੋਂ ਡਰ ਕੇ ਭੱਜਣ ਵਾਲਾ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਤੋਂ ਡਰ ਕੇ ਭੱਜਣ ਵਾਲਾ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।